ਆਓ ਝੋਲੀ ਮੌਤ ਦੀ ਪਾਉਂਦਿਆਂ ਵੇਖਿਆ ਨਹੀਂ, ਪਿਤਾ ਕੋਈ ਵੀ ਪੁੱਤਰ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਉਂਦਿਆਂ ਵੇਖਿਆ। ਉਹ ਪੁੱਤਰਾਂ ਦੇ ਦਾਨੀਆਂ, ਰੁਕ ਜਾ, ਮੈਨੂੰ ਵੀ ਸੀਸ ਝੁਕਾ ਲੈਣ ਦੇ, ਅਸੀਂ ਤੇ ਮਰਦ ਹਾਂ। ਚਮਕੌਰ ਦੀ ਧਰਤੀ ਨੇ ਜੋ ਸਤਕਾਰ ਵਜੋਂ ਸੀਸ ਨਵਾਇਆ, ਲੈਣਾ ਕਾਬਲੇ ਗੌਰ ਸ਼ਰਨ ਕਰੋ ਗੁਰਮੀਤ ਜੀ। ਸਤ ਕਰਤਾ ਕਲਾਨੌਰ ਦਾ ਹੀ ਮੇਲਾ ਆ ਗਿਆ ਜੀ। ਰੋਈ ਚਮਕੌਰ ਦੀ ਗਲੀ, ਮਰਦ ਪਿਆਰੋ ਇਨਸਾਨ ਜਿਹੜਾ ਗੌਰ ਨਾ ਕਰੇ, ਜਿਹਦੀ ਗੱਲ ਸੁਣ ਕੇ ਧਰਤੀ ਰੋ ਪਈ, ਅਰਸ਼ ਕੰਬਿਆ, ਫਰਸ਼ ਕੰਬਿਆ। ਰੋਈ ਚਮਕੌਰ ਦੀ ਗਲੀ, ਤੁਰ ਚੱਲਿਆ, ਤੁਰ ਚੱਲਿਆ ਪੰਥ ਦਾ ਵਾਲੀ ਤੇ ਸੋਹਣੀ ਦਸਤਾਰ ਉਸ ਦੀ। ਹਾਏ ਵੇ ਸੋਹਣੀ ਦਸਤਾਰ ਉਸ ਦੀ, ਰੱਬਾ ਮੇਰਿਆ ਸੋਹਣੀ ਦਸਤਾਰ ਉਸ ਦੀ। ਅੱਜ ਪਹਿਲੀ ਵਾਰ ਕਲਗੀਓਂ ਖਾਲੀ ਤੇ ਰੋਈ ਚਮਕੌਰ ਦੀ ਗਲੀ। ਹਾਂ ਹਾਂ, ਵਾਹ ਵਾਹ। ਹਾਏ ਨੀ ਤੁਰ ਪਿਆ ਮਾਹੀ ਦੇਸ ਦਾ, ਮਾਹੀ ਇੱਕ ਪਿਆਰ ਦਾ ਬੋਲ ਹੈ। ਹਾਏ ਨੀ ਤੁਰ ਪਿਆ ਮਾਹੀ, ਹਾਏ ਤੁਰ ਪਿਆ ਮਾਹੀ ਦੇਸ ਦਾ, ਸੁੱਖ ਛੱਡ ਕੇ ਪੰਥ ਲਈ ਸਾਰੇ, ਸੁੱਖ ਛੱਡ ਕੇ ਪੰਥ ਲਈ ਸਾਰੇ, ਤੇ ਸੁੱਤੇ ਹੋਏ ਛੱਡ ਤੁਰਿਆ, ਨੀ ਸੁੱਤੇ ਹੋਏ ਛੱਡ ਤੁਰਿਆ। ਸੋਹਣੇ ਚੰਨ ਅੱਖੀਆਂ ਦੇ ਤਾਰੇ, ਸੋਹਣੇ ਚੰਨ ਅੱਖੀਆਂ ਦੇ ਤਾਰੇ, ਤੇ ਮੱਥੇ ਤੇ ਨਾ ਗਮ ਦਿਸਦਾ, ਨੀ ਮੱਥੇ ਤੇ ਨਾ ਗਮ ਦਿਸਦਾ। ਆਉ ਨੂਰੀ ਮੁਖੜਾ ਚਮਕਦੀ ਲਾਲੀ ਤੇ ਰੋਈ ਚਮਕੌਰ ਦੀ ਗਲੀ। ਵਾਹ ਵਾਹ ਵਾਹ।
ਖੜੇ ਹੋ ਕੇ ਦਇਆ ਸਿੰਘ ਜੀ, ਖੜੇ ਹੋ ਕੇ ਦਇਆ ਸਿੰਘ ਜੀ, ਵੇਖ ਮੇਰੇ ਲਾਲਾਂ ਦੀਆਂ ਲਾਲ ਵਿਛਾਈਆਂ। ਸਮੇਂ ਦੇ ਮਿੰਟ ਤਿੰਨ ਬਾਕੀ ਨੇ, ਜਿਹੜੇ ਵਧਾਏ ਸਨ ਤਾਂ ਪੰਦਰਾਂ ਮਿੰਟਾਂ ਸੁਣੀ ਪੈਰਨਾ। ਖੜੇ ਹੋ ਕੇ ਦਇਆ ਸਿੰਘ ਜੀ, ਮੈਂ ਸਦਕੇ ਦਇਆ ਸਿੰਘ ਜੀ, ਓਏ ਖੜੇ ਹੋ ਕੇ ਦਇਆ ਸਿੰਘ ਜੀ, ਵੇਖ ਮੇਰੇ ਲਾਲਾਂ ਦੀਆਂ ਲਾਲ ਵਿਛਾਈਆਂ। ਓਏ ਮੇਰੇ ਲਾਲਾਂ ਦੀਆਂ ਲਾਲ ਵਿਛਾਈਆਂ, ਪਰ ਚੱਲੀਆਂ ਨਾ ਜਾਣ ਉਹਨਾਂ ਤੋਂ। ਹਾਏ ਵੇ ਚੱਲੀਆਂ ਨਾ ਜਾਣ ਉਹਨਾਂ ਤੋਂ। ਨੀਂਦਾਂ ਗੂੜੀਆਂ ਉਹਨਾਂ ਨੂੰ ਆਈਆਂ, ਨੀਂਦਾਂ ਗੂੜੀਆਂ ਉਹਨਾਂ ਨੂੰ ਆਈਆਂ, ਤੇ ਮਹਿੰਦੀ ਲਾਈ ਲਾਲਾ ਮੇਰਿਆ, ਮਹਿੰਦੀ ਲਾਈ ਲਾਲਾ ਮੇਰਿਆ। ਨਾਲੇ ਖੂਨ ਚ ਖੇਡੀ ਹੋਲੀ ਤੇ ਰੋਈ ਚਮਕੌਰ ਦੀ ਗਲੀ। ਤਾਰੇ ਉਸ ਦੀ ਕਿਆ ਸਿੱਖੀ ਦਾ ਬੂਟਾ ਕਿਤੇ ਕੁਮਲਾ ਨਾ ਜਾਏ। ਮੈਂ ਜ਼ਿਆਦਾ ਡਿਟੇਲ ਨਾ ਜਾਵਾਂ, ਮੈਂ ਪੰਥ ਦਾ ਪ੍ਰਚਾਰਕ ਹੋਣ ਦੇ ਨਾਤੇ ਤੁਸੀਂ ਤੁਹਾਡੇ ਸਾਹਮਣੇ ਜ਼ਿਆਦਾ ਨਹੀਂ, ਦੇਖੋ ਕੀ ਕੁਝ ਹੋ ਰਿਹਾ ਹੈ। ਫਿਰ ਅਸੀਂ ਚੜ੍ਹਦੀਆਂ ਕਲਾ 'ਚ ਹਾਂ। ਅਸੀਂ ਲੜੀਏ, ਕਪੱਤ ਕਰੀਏ, ਕੁਰਸੀਆਂ ਤੋਂ ਲੜੀਏ, ਲੇਕਿਨ ਫਿਰ ਵੀ ਖਾਲਸੇ ਦੀ ਚੜ੍ਹਦੀ ਕਲਾ। ਕਾਰਨ ਕੀ ਹੈ? ਮੈਂ ਬੂਟੇ ਨੂੰ ਕੁਮਲਾ ਨਹੀਂ ਦੇਣਾ। ਚਮਕੌਰ ਦੀ ਗਲੀ ਨੇ ਪੁੱਛਿਆ ਕਿਹੜਾ ਬੂਟਾ ਏ? ਤੋ ਬਾਕੀ ਜਿਹੜੇ ਨੇ ਇੱਕ ਮਿੰਟ ਰਹਿ ਗਿਆ, ਅਗਲਾ ਜਥਾ ਤਿਆਰ ਹੈ ਜੀ। ਉਹ ਕਿਹੜਾ ਬੂਟਾ ਹੈ ਹਰ ਯੁੱਗ ਵਿੱਚ ਹਰ ਥਾਂ ਤੇ ਪਲਦਾ? ਚੇਅਰਮੈਨ ਸਾਹਿਬ ਸਾਡੇ ਨੌਸ਼ਹਿਰੇ ਸਾਹਿਬ ਦੇ ਸੁਖਵਿੰਦਰ ਸਿੰਘ ਜੀ। ਉਹ ਕਿਹੜਾ ਬੂਟਾ ਹੈ ਹਰ ਥਾਂ ਤੇ ਪਲਦਾ ਹੈ?
ਕਿਹੜਾ ਬੂਟਾ ਹੈ ਹਰ ਥਾਂ ਤੇ ਪਲਦਾ ਹੈ? ਕਿਹੜਾ ਬੂਟਾ ਹੈ ਹਰ ਥਾਂ ਤੇ ਪਲਦਾ ਹੈ?
ਜੀ ਉਸ ਬੂਟਾ ਸਿੱਖੀ ਦਾ ਹੈ, ਬੂਟਾ ਸਿੱਖੀ ਦਾ ਹਰ ਥਾਂ ਤੇ ਪਲਦਾ ਹੈ।